100% ਪੰਜਾਬ ਨੂੰ ਬਚਾਉਣ ਦਾ ਫੈਸਲਾ ਪੰਜਾਬੀਆਂ ਨੇ ਕਰ ਲਿਆ ਆਪਣੀ ਕੌਮ ਦੀ ਜਥੇਬੰਦੀ ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਨੂੰ ਜਿਤਾਉਣ ਦਾ ਫੈਸਲਾ ਕਰ ਲਿਆ ਮਤੀਆ ਵਰਤਾਂ ਵਾਈਟ ਮੁਕੀ ਕਾਲ ਖਾਲਸਾ ਵੇਗਾ ਦੇਪੀ ਬਥੇ ਮੈਂ ਮਾਫੀ ਚਾਹੁੰਦਾ ਹਾਂ ਤੁਹਾਡੇ ਕੋਲੇ ਦੋ ਪੰਕੇ ਵੱਧ ਲਈ ਹੋਏ ਅੱਜ ਪੰਜਾਬ ਨੂੰ ਯਾਦ ਆ ਕਰਨੇ ਸੀ ਤੇ ਹਜ਼ਾਰਾਂ ਦੀ ਗਿਣਤੀ ਸੰਗਤਾਂ ਉੱਥੇ ਇਕੱਠੇ ਹੋ ਗਏ ਹੁੰਦੇ ਉੱਥੇ ਲੋਕਾਂ ਦਾ ਇੰਨਾ ਉਗਾਰਾ ਮਿਲ ਰਿਹਾ ਸੀ ਤੇ ਲੇਟ ਹੋ ਕੇ ਫਿਰ ਜੰਮ ਚਾਹ ਉਹ ਅੱਜ ਜੋ ਹਾਲਾਤ ਸੂਬੇ ਦੇ ਦਾ ਯੋ ਸੈਂਟਰ ਦੇ ਹਾਂਜੀ ਸਾਹਿਬ ਤੁਸੀਂ ਜਾਣਦੇ ਹੋ ਚਾਰ ਪਾਰਟੀਆਂ ਮੈਦਾਨ ਚ ਨੀਪਾ ਮਾਈਕੋਨ ਦਿੱਲੀ ਵਾਲੀਆਂ ਪਾਰਟੀਆਂ ਇੱਕ ਥਾਂ ਵੀ ਆਪਣੀ 103 ਸਾਲ ਪੁਰਾਣੀ ਪਾਰਟੀ ਪੰਜਾਬੀਆਂ ਦੀ ਆਵਾਜ਼ ਖਾਸਾ ਪੰਦੀ ਆਵਾਜ਼ ਜਿਸ ਨੇ ਹੱਕ ਲਈ ਖੁੱਗੀ ਲੜੀ ਸ੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਇੱਕ ਸੋਚ ਹੈ ਇੱਕ ਜਥੇਬੰਦੀ ਹੈ ਜਿਹਨੂੰ 103 ਸਾਲ ਪਹਿਲੇ ਬਣਾਇਆ ਗਿਆ ਸੀ ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬਿਆਦਦੀ ਕਰਦੇ ਸੀ ਆਪਣੀ ਕੌਮ ਇਕੱਠੀ ਹੋਈ ਆਪਣੇ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਭਗਤਾਂ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਿਹੜੀ ਦੇਖਰੇਖ ਕਰੂਗੀ ਗੁਰੂ ਘਰਾਂ ਦੀ ਮਰਿਆਦਾ ਪਨਾਉਗੀ ਗੁਰੂ ਘਰਾਂ ਦੀ ਸੇਵਾ ਕਰੂਗੀ ਗੁਰੂ ਘਰਾਂ ਦੀ ਜਦੋਂ ਆਪਣੀ ਉਹਨਾਂ ਟੀਮ ਇਕੱਠੀ ਹੋਈ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮੰਨ ਤਾਂ ਦੋ ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਪਾਰਟੀ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੋਂ ਉਹਨਾਂ ਨੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਜਾਇਦਾਦ ਹੈ ਛੋਟੀ ਫੌਜ ਹੈ ਅਸੀਂ ਰਹਿਣਾ ਜਿਉਣਾ ਮਰਨਾ ਪੰਜਾਬ ਵਾਸਤੇ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਬੀਜੇਪੀ ਹੈ ਪਾਵੇਂ ਆਮ ਆਰਤੀ ਪਾਰਟੀ ਹੈ ਉਹਨਾਂ ਨੂੰ ਹੁਕਮ ਦਿੱਲੀੋਂ ਆਉਂਦੇ ਹੋ ਜੋ ਦਿੱਲੀ ਵਾਲੀ ਸਰਕਾਰਾਂ ਚਾਹੁੰਦੀ ਹੈ ਦਿੱਲੀ ਆਂਕਿਆ ਉਹਨਾਂ ਦੇ ਲੀਡਰ ਚਾਹੁੰਦੇ ਆ ਕੋਈ ਹੁੰਦਾ ਹੈ ਪੰਜਾਬ 'ਚ ਕੋਈ ਲੜਾਈ ਹੋਏ ਕਿਸਾਨੀ ਦੀ ਲੜਾਈ ਹੋਏ ਉਹਨਾਂ ਨੂੰ ਕੋਈ ਫਰਕ ਨਹੀਂ ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ ਪੰਜਾਬ ਪਾਵੇਂ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ ਫਿਰ ਮੈਂ ਜਿਹੜੀਆਂ ਤਿੰਨ ਪਾਰਟੀਆਂ ਹੈ ਜੇ ਤੁਸੀਂ ਇਹਨਾਂ ਦਾ ਪਛੋਕਰ ਦੇਖ ਲੋ ਨੈਸ਼ਨਲ ਪਾਰਟੀ ਦਾ ਤੇ ਮੈਂ ਸਾਰੇ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ ਪੰਜਾਬੀ ਬੈਠੇ ਆ ਪਹਿਲੀ ਜੂਨ ਨੂੰ ਹੋਟਾਇਆ ਪਹਿਲੀ ਜੂਨ ਸਾਇਦ ਤੁਸੀਂ ਭੁੱਲ ਗਏ ਹੋਗੇ 40 ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਦੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਦਾ ਆਦੇਸ਼ ਦਿੱਤਾ ਸੀ ਤੇ ਟੈਂਕ ਭੇਜੇ ਸੀ ਪਹਿਲੀ ਜੂਨ 40 ਸਾਲ ਤੱਕ 40 ਸਾਲ ਪਹਿਲੇ 84 ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ ਹਲੇ ਤੱਕ ਇਨਸਾਫ ਨਹੀਂ ਮਿਲਿਆ ਜੋ ਕਾਨੂੰਨ ਅੰਦਰ ਨਹੀਂ ਕੀਤਾ ਹਲੇ ਤੱਕ ਕੀ ਆਪਾ ਭੁੱਲ ਸਕਦੇ ਹੈ ਕਾਂਗਰਸ ਪਾਰਟੀ ਜੇ ਆਪਾ ਭੁੱਲ ਜਾਨੇ ਹੈ ਇਹਦਾ ਮਤਲਬ ਆਪਣੇ ਖੂਨ ਨੂੰ ਦੇ ਰਿਹਾ ਦੂਜੀ ਗੱਲ ਮੈਂ ਕਹਣਾ ਚਾਹੁੰਦਾ ਵੇਖੋ ਤੁਸੀਂ ਸ਼੍ਰੋਮਣੀ ਕਾਲੀ ਦਲ ਆਪਣੀ ਖੇਤਰੀ ਪਾਰਟੀਆਂ ਨੂੰ ਪਿਛਲੇ 7-8 ਸਾਲ 10 ਸਾਲਾਂ ਤੋਂ ਕਮਜ਼ੋਰ ਕਰ ਰਿਹਾ ਹੈ ਫੋਡੇ ਉਹ ਸ਼ਕਤੀਆਂ ਨੇ ਦੇਖਿਆ ਕਿ ਖਾਲਸਾ ਪੰਥ ਤੇ ਪੰਜਾਬੀਆਂ ਦੀ ਤਾਕਤ ਅਕਾਲੀ ਪੱਲ ਹੈ ਜੇ ਕਾਲੀ ਦਲ ਕਮਜ਼ੋਰ ਕਰ ਦਈਏ ਤੇ ਪੰਜਾਬੀਆਂ ਦੇ ਖਾਲਸਾ ਪੰਥ ਦੇ ਕੰਮ ਤਾਂ ਤੇ ਕਮਜ਼ੋਰ ਹੋ ਜੂਗੀ ਉਹਨਾਂ ਨੇ ਮਹਿੰਮ ਸ਼ੁਰੂ ਕਰ ਦਿੱਤੀ ਝੂਠਾ ਪਚਾਵਾ ਕਿ ਕਾਲੀ ਦਲ ਅਕਾਲੀ ਦਲ ਨੇ ਬਿਆਦ ਵੀ ਕਰਾਈ ਕਾਲੀ ਦਲ ਨੇ ਇਹ ਕੀਤਾ ਅਕਾਲੀ ਦਲ ਜੋ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਕੋਈ ਬਿਆਦ ਵੀ ਕਰ ਸਕਦਾ ਨਹੀਂ ਜਿੰਨੇ ਮੈਂਬਰ ਐ ਅੰਮ੍ਰਿਤਧਾਰੀ ਤੁਸੀਂ ਮੈਂ ਪ੍ਰਧਾਨ ਨੂੰ ਅੰਮ੍ਰਿਤਧਾਰੀ ਸਾਹਿਬੇ ਲਿਟਰਮ ਵਰਤਾਂ ਨਹੀਂ ਕਿਉਂ ਉਸ ਵੇਦ ਵੀ ਕਰ ਸਕਦੇ ਆ ਜਾਣ ਕੇ ਪ੍ਰਚਾਰ ਕਿੰਨਾ ਨੇ ਕੀਤਾ ਉਹ ਦਾਸਤਾ ਦੇ ਜਨਸ਼ਿਆਂ ਦੇ ਬੰਦਿਆਂ ਨੇ ਜਿਹਦਾ ਨਿਸ਼ਾਨਾ ਖਾਲੀਕਲ ਕਮਜ਼ੋਰ ਕਰਨਾ ਸੀ ਉਹ ਬੰਦੇ ਕਿੱਥੇ ਆ ਗਏ ਉਹ ਦਾਦੂਵਾਲ ਸਾਹਿਬ ਜਿਹੜੇ ਉੱਥੇ ਪੋਚਾ ਰਹਿੰਦੇ ਸੀ ਕਿੱਥੇ ਅੱਜ ਮੰਡ ਸਾਹਿਬ ਕਿੱਥੇ ਐ ਅੱਜ ਬੀਜੇਪੀ ਦੀ ਝੋਲੀ ਬੈਠੇ ਬੀਜੇ ਦੀ ਝੋਲੀ ਬੈਠੇ ਤੇ ਅੱਜ 10 ਸੱਤ ਸਾਲ ਹੋ ਗਏ ਪਸੋ ਕਿਹੜੀ ਖਾਲੀ ਦੰਦ ਦੇ ਖਿਲਾਫ ਜਿੰਨੇ ਕੋਈ ਐਕਸ਼ਨ ਲੇਤਾ ਦੁਗੀਆਂ ਦੋ ਸਰਕਾਰਾਂ ਤਾਂ ਆਪਣੀਆਂ ਉਹਨਾਂ ਨੇ ਤਾਂ ਆਪਣਾ ਮਤਲਬ ਕਰਨਾ ਸੀ ਆਪ ਪਤਾ ਨਹੀਂ ਗੱਲਾਂ ਚਾਗੇ ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ ਹੋਰ ਹੁੱਕੀ ਹੋ ਗਿਆ ਜੇ ਤੋ ਅਸੀਂ ਕਿਸਾਨੀ ਦਾ ਤੌਰੰ ਸ਼ੁਰੂ ਹੋਇਆ ਅਸੀਂ ਕਿਸਾਨੀ ਦੇ ਨਾਲ ਖੜ ਗਏ ਬੀਜੇਪੀ ਵੀ ਸ਼ੱਕਤਾ ਆਪਣੀ ਪਾਰਟੀ ਕਮਜ਼ੋਰ ਕਰਦੀ ਤੇ ਅੱਜ ਬੀਜੇਪੀ ਤਸਕੀ ਇੱਧਰ ਡੋਟਾ ਤਾਂ ਤਾਂ ਹਜ਼ੂਰ ਸਾਹਿਬ ਜਿਹੜਾ ਬੜਾ ਬੜਾ ਪਾਵਨ ਤੱਤ ਹੈ ਸੋਦੀ ਕਮੇਟੀ ਜਿਹੜੀ ਉਹ ਚਲਾਉਂਦੀ ਹੈ ਇੱਕ ਐਸਪੀ ਬਣਾਈ ਗਈ ਸੀ ਕੋਈ 60 ਸਾਲ ਪਹਿਲੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ ਸਿੰਘ ਸਭਾ ਹੋਂਦ ਦੇ ਮੈਂਬਰ ਸੀ ਉਤੋਂ ਉੱਥੋਂ ਦੇ ਗੁਰੂ ਘਰਾਂ ਦੇ ਮੈਂਬਰ ਸੀ ਉਹਨਾਂ ਸਾਰਾ ਇੱਕ ਬਦਨ ਕੇ 12 ਬੰਦੇ ਨੋਮਿਨੇਟ ਕਰਤੇ ਆਰਐਸਐਸ ਦੇ ਹੁਣ ਅਜੇ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਾਬਜ਼ ਆਰਐਸਐਸ ਬਖਤ ਪਟਨਾ ਸਾਹਿਬ ਦੀ ਕਮੇਟੀ ਦੇ ਵਿੱਚ ਕਾਬਜ ਆਰਐਸਐਸ ਹੈ ਦਿੱਲੀ ਕੁਦਰਾਂ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ ਤੇ ਪਹਿਲਾ ਵੱਡਾ ਹਮਲਾ ਕੀਤਾ ਜੇ ਉਹ ਗ੍ਰੇਸ ਨਹੀਂ ਕਰ ਸਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ ਹਰਿਆਣੇ ਦੀ ਲਗ ਬਣਾ ਦੀ ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ ਸਾਰੇ ਆਰਐਸਐਸ ਦੇ ਬੰਦੇ ਉਹਨੇ ਆਪਣੇ ਨਾਮਿਨੇਟ ਕਰਕੇ ਆ ਦਾਦੂਵਾਲ ਵਰਗੇ ਉੱਤੇ ਪ੍ਰਧਾਨ ਬਣੇ ਉਹਨ ਕੀ ਜਾਤੋਂ ਵਿੱਚ ਦੁਖ ਸੀ ਥੋੜੇ ਉੱਤੇ ਤਾਂ ਨਹੀਂ ਆ ਆਮ ਆਦਮੀ ਪਾਰਟੀ ਕਹਿੰਦੀ ਸੀ ਕੀ ਕਰਦੀ ਜੀ ਸੀ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣ ਗਿਆ ਕਹਿੰਦੇ ਕੀ ਸੀ ਤੇ ਕਰ ਕੀ ਕੀਤਾ ਨਾਂ ਕਿਹਾ ਆਮ ਆਦਮੀ ਪਾਰਟੀ ਇਹਨਾਂ ਸਾਰਿਆਂ ਦੇ ਅਪਲੇ ਦੇ ਪਛੋਕਰ ਦੇਖਿਆ ਕੈਰੇਕਟਰ ਦੇਖਿਆ ਐਜੇ ਲੋਕ ਆ ਜਿਹੜਾ ਤੁਸੀਂ ਕਿ ਆਪਣੇ ਘਰੇ ਨਹੀਂ ਬੁਲਾ ਸਕਦੇ लोगों ने किया झाड़ू देखा देखने झाड़ू मैं चाहना कि आप तजर्बे क्यों करते रहते हैं गुजरात चले जाओ पिछले तीह साल तो मोदी साहब वोटा पाई जाते हैं तजर्बे नहीं करते झाड़ू वाले भी तो उसे झूठ भूल गए उन्होंने पता है ਕਿ ਜੋ ਕਰਨ ਵਾਲਾ ਇਹਨੇ ਡਵੈਲਪਮੈਂਟ ਕਰਾਈ ਗਿਆ ਸਭ ਦੇ ਦੇ ਕੇ ਪਰ ਮੋਦੀ ਹਮ ਲੋੜ ਹੀ ਨਹੀਂ ਇੱਥੇ ਤੁਹਾਨੂੰ ਪਤਾ ਇੱਕ ਥੋੜਾ ਦੇਖ ਲੈ ਕੰਮ ਕਰ ਬਾਲੀ ਥੋੜੀ ਲੜਾਈ ਲੱਗਦਾ ਥੋੜੀ ਬੋਝ ਖਾਲੀ ਲੱਗਾ ਨਹੀਂ ਇਹਨੂੰ ਐਂ ਹੀ ਛੱਡੋ ਆਪਾਂ ਤਜਰਬੇ ਖਾਲੋ ਕੈਪਟਨ ਉਹ ਇੱਕ ਤਾਂ ਸਿੱਧੇ ਗੁਰਕਾ ਸਾਡੀ ਝੂਟੀ ਸੌਂ ਕਾਦੀ ਸਾਰੇ ਬੋਝ ਹੁਪਾ ਕੇ ਹੁਣ ਝਾੜੂ ਵਾਲਾ ਆ ਗਿਆ ਕਿ ਪੰਜ ਸਾਲ ਇਹਨੂੰ ਕਹਿੰਦੇ 10 ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ ਜਿਹੜਾ 50 ਸਾਲਾਂ 60 ਸਾਲ ਦਾ ਹੋ ਗਿਆ ਉਹ ਜੂਗਾ ਯੇ ਹੋਰ ਮੈਨੂੰ ਲੱਗਦਾ ਹੋਰ ਵੀ ਕੋਈ ਆ ਜੂਗਾ ਉਹ ਵੀ ਦੇ ਦੋਗੇ ਭੰਸਰ ਠੀਕ ਹੈ ਬੇ ਜੋ ਕੁਛ ਬਣਿਆ ਪੰਜਾਬ ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖ ਲਓ ਪਿਛਲੇ ਜਿਆਦਾ ਲੋਕ ਨਾ ਕਿ 50 ਸਾਲ ਦੇਖ ਲਓ 50 ਸਾਲਾਂ ਚੋ 22 ਸਾਲ ਸਭ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ 10 ਸਾਲ 15 ਸਾਲ ਸਭ ਗਵਰਨਰ ਦੀ ਰਾਜ ਸੀ ਜਿਹਦਾ ਸੁਭਾਰ ਦਾ ਟਾਈਮ ਸੀ ਤੇ 10 ਸਾਲ ਕੈਪਟਨ ਜੀ ਨੇ ਤੇ 3 ਸਾਲ ਆ ਆਟਾ ਵਾਲੇ ਆ ਜੋ ਕੁਛ ਲੋੜ ਆਣੀ ਤੇ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ ਅੰਮ੍ਰਿਤਸਰ ਚਲੇ ਜਾਓ ਬਟਿੰਡੇ ਚਲੇ ਜਾਓ ਫਰੋਸਪੁਰ ਚਲੇ ਜਾਓ ਜੋ ਕੁਛ ਦੇਖੋਗੇ ਬੜਿਆ ਪਤਾ ਕਰਾਲੋ ਕਿਦੋਂ ਬੜਿਆ ਉਹ ਕੱਲੀ ਖਾਲੀ ਦੰਦੀ ਸਰਕਾਰ ਦੇ ਦੌਰਾਂ ਬਣਿਆ ਬੋਲੇ ਸੋਨਿਹਾਲ ਭਾਵੇਂ ਸੜਕਾਂ ਭਾਵੇਂ ਸੜਕਾਂ ਭਾਵੇਂ ਫਰਮਰ ਪਲਾਂਟ ਹੈ ਭਾਵੇਂ ਗਰੀਬ ਨੂੰ ਆਟਾ ਦਾ ਸ਼ਗਲ ਪੈਨਸ਼ਨ ਹੈ ਪਾਵੇਂ ਕੁਆਰੀਆਂ ਨੂੰ ਸੁਣਦਾ ਪਾਵੇਂ ਟੀਵੀਆਂ ਦੇ ਕੈলেকਸ਼ਨਾਂ ਪਾਵੇਂ ਮੰਡੀਆਂ ਮਨ ਗਾਵਾ ਨੂੰ ਨਾ ਜਾਈਏ ਨੂੰ ਗਾਣਾ ਸ਼ਹਿਰ ਹੈ ਪਤਾ ਕਰਾ ਲੋ ਕਿੰਨਾ ਪੈਸਾ ਇਹਨਾਂ ਦੇ ਡਵੈਲਪਮੈਂਟ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛੇ ਦਾਸਾਂ ਨਾਲ ਜੁਈਆ ਕੱਲੇ ਢਿੱਲੋ ਸਭ ਤੇ ਹੱਕੇ ਹੀ ਬੰਦ ਗੱਲ ਕਰਦਾ ਹੈ ਮੈਂ ਤੁਹਾਨੂੰ 4-500 ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ ਇੰਨਾ ਉਹਨਾਂ ਦੇ ਹੱਕੇ ਤੋਂ ਤੁਰ ਨਹੀਂ ਸਕਦੇ ਸੀ ਅਸੀਂ ਸੀਵਰੇਜ ਪਾਕੇ ਆ ਕੀਤਾ ਲੁਧਿਆਣਾ ਵਿੱਚ ਭਾਵੇਂ ਸਰਕਾਰ ਜਿੰਨੀਆਂ ਜਿੰਨੇ ਫਲਾਇਓਵਰ ਆ ਜਿੰਨੇ ਸੈਂਟਰਲ ਰੋਡ ਆ ਸਾਰਾ ਕੁਝ ਅਕਾਲੀ ਪੰਥ ਦੀ ਸਰਕਾਰ ਦਾ ਫਿਰ ਆਪਾਂ ਜੇ ਮੈਕਰ ਨੂੰ ਆਈ ਬੇਨਤੀ ਕਰਨਾ ਜੇ ਹੁਣ ਨਾ ਆਪਾਂ ਜਾ ਗਏ ਪੰਜਾਬੀਓ ਜੇ ਹੁਣ ਨਾ ਜਾ ਗਏ ਬਹੁਤ ਲੇਟ ਹੋ ਜਾਊਗਾ ਬਚਾ ਲੋ ਪੰਜਾਬ ਨੂੰ ਬਚਾ ਲੋ ਪੰਜਾਬ ਨੂੰ ਜਿੰਦ ਜਿੰਦ ਹੈ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਨ ਨਹੀਂ ਦਿੱਤਾ ਨਾ ਉੱਥੇ ਬਾਰਡਰ ਲੌਕੇ ਉੱਥੇ ਬੰਬ ਹਿੱਟੇ ਸੀਲ ਕਰਤਾ ਪੰਜਾਬ ਤੁਸੀਂ ਵੀ 1 ਜੂਨ ਨੂੰ ਆਪਣੇ ਪੰਜਾਬ ਦੇ ਬਾਰਡਰ ਬੰਦ ਕਰ ਦਿਓ ਕਿ ਦਿੱਲੀ ਵਾਲੀਆਂ ਪਾਰਟੀਆਂ ਨੂੰ ਅਸੀਂ ਇੱਕ ਔਰ ਵੀ ਪੋਣੀ ਪੋਣੀ ਆਪਣੇ ਪੰਜਾਬੀਆਂ ਦੀ 파ਟੀ ਆਪਣੇ ਪੰਜਾਬੀਆਂ ਦੀ ਪਾਰਟੀ ਆਪਣੀ ਕੌਮ ਦੀ ਪਾਰਟੀ ਪੰਜਾਬ ਦੀ ਜਥੇਬਦੀ ਸ਼ਰੂੰਗੀ ਖਾਲਸਾ ਅਕਾਲੀਵਲ ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਵਾਲੀ ਸੋਚ ਹੈ ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਚੱਲਦੇ ਆ। ਤੁਸੀਂ ਦੇਖੋ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ Hindu ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, Christian ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, Muslim ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ। ਦੇਖੋ ਕਿਸੇ ਧਰਮ ਦੀ ਐ ਮਿਸਾਲ ਨਹੀਂ ਹੋਣੀ। ਆਪਣੇ ਗੁਰੂ ਸੇਵਾ ਨੇ ਆਪਣਾ ਸੀਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ ਸੀ। ਇਹ ਤੋਂ ਵੱਡੀ ਮਿਸਾਲ ਕੀ ਐ? ਸਾਡੀ ਕਾਲੀ ਕਲ ਦੀ ਸੋਚ ਐ ਕਿ ਪੰਜਾਬ ਇਕੱਠਾ ਰਹੇ। ਯਾ ਪਾਈਚਾਰੇ ਛਾਂ ਤੇ ਪੰਜਾਬ ਅਮਨ ਸ਼ਾਂਤੀ ਰਹੇ ਤਾਂ ਹੀ ਪੰਜਾਬ ਤਰੱਕੀ ਕਰੂਗਾ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ ਅਸੀਂ ਤਾਂ ਜੋੜ ਕੇ ਅਸੀਂ ਦਿਲ ਲੋਕਾਂ ਦੇ ਜੋੜਦੇ ਆ ਉਹ ਤੋੜਦੇ ਆ ਇਸ ਕਰਕੇ ਮੈਂ ਸਾਡੇ ਪਾਰਟੀ ਵਾਸੀਆਂ ਨੂੰ ਬੜਾ ਖੁਸ਼ੀ ਦਿਨਾ ਸਰਿੰਦਰ ਸਿੰਘ ਸਿੰਘ ਮੇਰਾ ਵੀਰ ਹੈ ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਕੇ ਪਹਿਲੀ ਵਾਰ ਮਿਲਿਆ ਨਾ ਨੂੰ ਕਿ ਆਪਕੇ ਕਮਰਤਾਰੀ ਸੀ ਕਹਿ ਲਿਆ ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਉਗਰਤਾਰੀ ਹੈ ਸਹੀ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ ਭਾਵੇਂ ਬਿੱਟੂ ਹੈ ਭਾਵੇਂ ਸ਼ਿੱਟੂ ਹੈ ਰਾਤ ਨੂੰ ਮੋਟਰ ਖਾਲੀ ਚੱਲਦੇ ਆ ਕਈ ਝੂਠ ਬੋਲਣ ਦੇ ਪੰਡ ਹੈ ਜਿਨੇ ਪਰ ਜੀ ਇਹਨਾਂ ਦਾ ਝੂਠ ਭਲਾ ਲਓ ਉਹ ਰਾਜਨੀਤੀ ਕਰਦੇ ਆ ਵੋਟਾਂ ਦੀ ਅਸੀਂ ਰਾਜਨੀਤੀ ਕਰਦੇ ਕੱਲ੍ਹ ਨੂੰ ਦਿਲ ਜਿੱਤਣ ਦੀ ਬੋਲੇ ਸੋ ਨਿਹਾਲ ਇਹ ਬਹੁਤ ਬਰੀਆ ਇਨਸਾਨ ਆ ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਮੈਂ ਢਿੱਲੋਂ ਸਾਹਿਬ ਤੇ ਸਮੂਚੀ ਟੀਮ ਨੂੰ ਕਹਿਣਾ ਸਾਰੇ ਸਾਡੀ ਇੱਕ ਕਾਲੀ ਦਲ ਸਾਡੀ ਕਿਹ ਹੈ ਅਸੀਂ ਕਾਲੀ ਦਲ ਇੱਕ ਪਰਿਵਾਰ ਹੈ ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸੋਚਦੇ ਪ੍ਰਧਾਨ ਮੈਂ ਇੱਕ ਪਰਿਵਾਰ ਦਾ ਮੈਂਬਰ ਅਸੀਂ ਭਰਾਵਾਂ ਨੂੰ ਉਸਾਰੇ ਜੰਨੇ ਆ ਕੋਈ ਕੰਮ ਹੋਏ ਅਸੀਂ ਕਿਤੇ ਜਿੰਨਾ ਭਰਾਵਾਂ ਮਕਬੂਲ ਗੱਲ ਕਰਦੇ ਜੰਨੇ ਆ ਇੱਕ ਟੀਮ ਕਰਕੇ ਕਰਦੇ ਆ ਆ ਟੀਮ ਹੀ ਆਪਣੀ ਕੌਮ ਦੀ ਟੀਮ ਹੈ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਘਰਵਹਾਲੀ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਕਾਲੀ ਕੌਂਸਲ ਤੇ ਪੂਰਾ ਮਾਣ ਸਰਕਾਰ ਪਿਆਰ ਆਪਣੇ ਘਰ ਆਏ ਆ ਨਹੀਂ ਮੰਨੇ ਤੇ ਫਿਰ ਖੁਸ਼ ਹੋਏ ਉਹਨਾਂ ਦੇ ਸਾਥੀ ਆਪ ਕੌਮ ਦਾ ਪੰਥ ਕਰ ਘਰ ਹੈ ਤੇ ਐਂਟੀ ਲੜਾਈ ਵੀ ਇੱਕ ਪਾਸੇ ਪੰਜਾਬ ਹੈ ਪੰਥ ਹੈ ਤੇ ਦੂਜੇ ਪਾਸੇ ਦਿੱਲੀ ਵਾਲਿਆਂ ਦੇ ਲੁਟੇਰੇ ਆ ਕੌਮ ਤੇ ਪੰਥ ਨੂੰ ਪੰਜਾਬੀਆਂ ਨੂੰ ਕਹਿੰਦਾ ਕਿੱਥੇ ਹੋ ਜੋ ਨਾਲੇ ਪਾਰਟੀ ਚਲਦੀ ਕਲਾ ਖਰਾਓ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੇ ਪੰਜਾਬੀ ਬਾੜਵੇਂ ਸੀਟਾਂ ਝੜ ਗੁਲਾਂ ਦੇ ਸਕਦੇ ਤਾਂ ਉਸੇ ਮੂਡ 'ਤੇ ਨਾ 13 ਦੀ 13 ਸੀਟਾਂ ਅਕਾਲੀਦਰ ਨੂੰ ਕੱਲੇ ਜਿਤਾ ਦੋ ਕਿ ਮੈਨੂੰ ਪਤਾ ਹੈ ਬੁਰੇ ਜ਼ਾਰਿਆਂ ਦਾ ਬਹੁਤ ਬਹੁਤ ਤਰਵਾਨ ਵੈਰੀ ਢੀਕਾ ਖਾਲਸਾ ਵੈਰੀ ਬਨੇ